ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਅੱਜ ਮੇਰੇ ਨਾਲ ਡਾਇਰੈਕਟਰ ਮੈਡਮ ਵੀ ਬੈਠੇ ਨੇ, ਸਾਡੇ ਆਫੀਸਰ ਸਾਹਿਬਾਨ ਵੀ ਬੈਠੇ ਨੇ। ਅੱਜ ਅਸੀਂ ਸਮਾਜ ਦੇ ਉਸ ਵਰਗ ਦੀ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਸਾਡੇ ਉੱਪਰ ਇੱਕ ਛਾਂ ਬਣ ਕੇ ਖੜਾ ਹੈ ਸਾਰਿਆਂ ਦੇ ਉੱਪਰ। ਅੱਜ ਅਸੀਂ ਬਜ਼ੁਰਗਾਂ ਦੀ ਗੱਲ ਕਰਨ ਜਾ ਰਹੇ ਹਾਂ ਔਰ ਨਵੇਂ ਸਾਲ ਦੇ ਉੱਪਰ ਬਜ਼ੁਰਗਾਂ ਦੀ ਗੱਲ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਹ ਜਿਹੜਾ ਸਾਲ ਹੈ, ਇਸ ਵਿਭਾਗ ਦੀ ਕੋਸ਼ਿਸ਼ ਰਹੇਗੀ ਕਿ ਬਜ਼ੁਰਗਾਂ ਨੂੰ ਹੀ ਸਮਰਪਿਤ ਕੀਤਾ ਜਾਵੇ। ਮੈਂ ਕੁਝ ਲਾਈਨਾਂ ਆਪਣੇ ਵੱਲੋਂ ਕਹਿ ਕੇ ਫਿਰ ਇਹ ਪੀਸੀ ਦੀ ਸ਼ੁਰੂਆਤ ਕਰਾਂਗੀ। ਤੂੰ ਮੇਰੀ ਛਾਂ 'ਚ ਬਹਿ ਕੇ ਆਖਿਆ ਸੀ ਇਸ ਤਰ੍ਹਾਂ ਇੱਕ ਦਿਨ, ਮੈਂ ਤੇਰੇ ਪੱਤੇ ਪੱਤੇ ਦਾ ਉਤਾਰੂੰ ਕਰਜ਼ ਮਾਂ ਇੱਕ ਦਿਨ। ਨਾ ਲੋਰੀ ਮੁੱਲ ਮਿਲਦੀ ਹੈ, ਨਾ ਲੋਰੀ ਮੁੱਲ ਮੰਗਦੀ ਹੈ ਤੇ ਨਾ ਮਮਤਾ ਕਰਜ਼ ਹੁੰਦੀ ਹੈ। ਸਮਝ ਜਾਏਗੀ ਧੀਏ ਜਦੋਂ ਬਣੇਗੀ ਖੁਦ ਤੂੰ ਮਾਂ ਇੱਕ ਦਿਨ। ਸੋ ਇਹ ਗੱਲਾਂ ਉਦੋਂ ਹੀ ਸਮਝ ਆਉਂਦੀਆਂ ਨੇ ਜਦੋਂ ਅਸੀਂ ਖੁਦ ਇੱਕ ਮਾਂ-ਬਾਪ ਦੀ ਅਵਸਥਾ ਚ ਆਉਂਦੇ ਹਾਂ ਤੇ ਹੌਲੀ-ਹੌਲੀ ਬਜ਼ੁਰਗ ਹੁੰਦੇ ਹਾਂ, ਤੇ ਬਜ਼ੁਰਗ ਹੁੰਦੇ ਹੁੰਦੇ ਇਸ ਤਰ੍ਹਾਂ ਦਾ ਇਨਸਾਨ ਬਣ ਜਾਂਦਾ ਕਿ ਸਭ ਕੁਝ ਦੇਣ ਜੋਗਾ ਹੀ ਰਹਿ ਜਾਂਦਾ, ਸਮਰਪਿਤ ਹੋ ਜਾਂਦਾ, ਕਦੇ ਡਿਮਾਂਡ ਨਹੀਂ ਕਰਦਾ। ਸੋ ਇਹੀ ਗੱਲਾਂ ਅਸੀਂ ਅੱਜ ਜੋ ਲੋਕਾਂ ਤੱਕ ਪਹੁੰਚਾਉਣੀਆਂ, ਆਪਣੀ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣੀ ਹੈ ਤੁਹਾਡੇ ਜ਼ਰੀਏ। ਸੋ ਮੈਂ ਤੁਹਾਡਾ ਧੰਨਵਾਦ ਕਰਦੀ ਹੋਈ ਆਪਣੇ ਵਿਭਾਗ ਬਾਰੇ ਜੋ ਅਸੀਂ ਕਰਨ ਜਾ ਰਹੇ ਹਾਂ, ਆਉਣ ਵਾਲੇ ਦਿਨਾਂ 'ਚ ਇਹ ਜਾਣਕਾਰੀ ਦੇਵਾਂਗੀ, ਕਿਉਂਕਿ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਸਾਡੇ ਬਜ਼ੁਰਗ ਸਾਡਾ ਮਾਣ, ਔਰ ਇਸ ਮੁਹਿੰਮ ਰਾਹੀਂ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਵਾਰੀ-ਵਾਰੀ ਜਾ ਕੇ ਕੈਂਪਸ ਲਗਾਏ ਸੀ, ਬਜ਼ੁਰਗਾਂ ਦੀ ਜਿਹੜੀ ਸਿਹਤ ਨੂੰ ਲੈ ਕੇ, ਬਜ਼ੁਰਗਾਂ ਦੀ ਮਾਨਸਿਕ ਅਵਸਥਾ ਨੂੰ ਲੈ ਕੇ ਔਰ ਬਜ਼ੁਰਗਾਂ ਦੀਆਂ ਲੋੜਾਂ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਕੀਮਾਂ, ਉਹਨਾਂ ਰਾਹੀਂ ਉਹਨਾਂ ਨੂੰ ਅਵੇਅਰ ਕੀਤਾ ਸੀ। ਔਰ ਪੂਰੇ ਸਾਲ ਦੌਰਾਨ ਸਾਡੇ ਕੋਲੇ ਵੀਹ ਹਜ਼ਾਰ ਦੇ ਕਰੀਬ ਬਜ਼ੁਰਗਾਂ ਨੇ ਪਾਰਟੀਸਪੇਟ ਕੀਤਾ ਸੀ। ਔਰ ਉਸ ਮੁਹਿੰਮ ਨੂੰ ਅਸੀਂ ਅੱਗੇ ਤੋਰਦੇ ਹੋਏ ਕਾਫੀ ਕੁਝ ਕੀਤਾ ਵੀ, ਔਰ ਇਸ ਸਾਲ ਦੌਰਾਨ ਜੋ ਅਸੀਂ ਕਰਨ ਜਾ ਰਹੇ ਹਾਂ, ਅਸੀਂ ਸੋਲਾਂ ਜਨਵਰੀ ਤੋਂ ਇਸੇ ਤਰ੍ਹਾਂ ਹੀ ਬਜ਼ੁਰਗਾਂ ਦੀ ਸਿਹਤ ਨਾਲ ਰਿਲੇਟਡ ਜਿਹੜੇ ਕੈਂਪ ਹੈ, ਉਹ ਸ਼ੁਰੂ ਕਰਾਉਣ ਜਾ ਰਹੇ ਹਾਂ। ਮੋਹਾਲੀ ਤੋਂ ਅਸੀਂ ਇਹ ਕੈਂਪ ਸ਼ੁਰੂ ਕਰਾਂਗੇ ਔਰ ਜ਼ਿਲ੍ਹਾਵਾਰ ਅਸੀਂ ਇੱਕ ਕੈਲੰਡਰ ਰਾਹੀਂ ਤੁਹਾਨੂੰ ਦੱਸ ਦਵਾਂਗੇ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਵਰ ਕਰਾਂਗੇ। ਔਰ ਇਹਦੇ ਵਿੱਚ ਜੋ ਬਜ਼ੁਰਗਾਂ ਦੀਆਂ ਲੋੜਾਂ ਨੇ ਸਿਹਤ ਨੂੰ ਲੈ ਕੇ, ਉਹਦੇ ਤੋਂ ਪਹਿਲਾਂ ਅਸੀਂ ਅਸੈਸਮੈਂਟ ਕੈਂਪ ਵੀ ਸ਼ੁਰੂ ਕਰ ਦਿੱਤੇ ਹੈ, ਕਿਉਂਕਿ ਜੇ ਕਿਸੇ ਬਜ਼ੁਰਗ ਨੂੰ ਕੋਈ ਵੀਲ ਚੇਅਰ ਦੀ ਲੋੜ ਹੈ, ਕੋਈ ਕ੍ਰੈਚਸ ਦੀ ਲੋੜ ਹੈ, ਕੋਈ ਹੋਰ ਚੀਜ਼ ਦੀ ਲੋੜ ਹੈ, ਉਹਦੀ ਪਹਿਲਾਂ ਅਸੈਸਮੈਂਟ ਕੀਤੀ ਜਾਵੇਗੀ ਔਰ ਉਸ ਦਿਨ, ਕੈਂਪ ਵਾਲੇ ਦਿਨ, ਇਹ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਮੋਟੇ ਤੌਰ ਤੇ ਮੈਂ ਦੱਸ ਦਵਾਂ ਕਿ ਬਜ਼ੁਰਗ ਅਵਸਥਾ ਦੇ ਵਿੱਚ ਜਿਵੇਂ ਐਨਕਾਂ ਦੀ ਲੋੜ ਹੁੰਦੀ ਹੈ, ਜਾਂ ਸਾਡੇ ਬਜ਼ੁਰਗਾਂ ਨੂੰ ਵਾਕਿੰਗ ਸਟਿਕਸ ਦੀ ਲੋੜ ਹੁੰਦੀ ਹੈ, ਜਾਂ ਸਰਵਾਈਕਲ ਹੋ ਜਾਂਦਾ, ਕੋਈ ਬੈਲਟਸ ਦੀ ਲੋੜ ਹੁੰਦੀ ਹੈ, ਮੈਡੀਕਲ ਇਕਵਿਪਮੈਂਟ ਦੀ ਲੋੜ ਹੈ, ਹੀਅਰਿੰਗ ਏਡਸ ਦੀ ਲੋੜ ਹੈ, ਉਹ ਸਾਰਾ ਕੁਝ ਪ੍ਰੋਵਾਈਡ ਕਰਾਉਣ ਦੇ ਨਾਲ ਨਾਲ ਅਸੀਂ ਉਹਨਾਂ ਦੀ ਸਿਹਤ ਜਾਂਚ, ਜਿਵੇਂ ਅੱਖਾਂ, ਨੱਕ, ਕੰਨ, ਇਸੇ ਤਰ੍ਹਾਂ ਜਿਵੇਂ ਔਰਥੋ ਨਾਲ ਰਿਲੇਟਡ, ਜਿਹੜੇ ਜੋੜਾਂ ਨਾਲ ਸੰਬੰਧਿਤ, ਔਰ ਇਹਨਾਂ ਦੇ ਆਪਰੇਸ਼ਨ ਵੀ ਕਰਾਏ ਜਾਣਗੇ।